ਔਰ ਇਹ ਰੈਲੀ ਜਿਹੜੀ ਆ ਮੋਦੀ ਨੂੰ ਜਿਹੜੀ ਇੱਕ ਵੱਡੀ ਚੇਤਾਵਨੀ ਹੋਏਗੀ ਕਿ ਜਿਹਦੇ ਤੋਂ ਜਿਸ ਤਰ੍ਹਾਂ ਦਾ ਉਹਨੇ ਭਰਮ ਪਾ ਲਿਆ ਇਹ ਇਹ ਜਿਹੜਾ ਸਰਕਾਰੀ ਮੀਡੀਆ ਇਹ ਪ੍ਰਚਾਰ ਕਰ ਰਿਹਾ ਕਿ ਇਹ ਸਿਰਫ ਪੰਜਾਬ ਦਾ ਮਸਲਾ ਪੰਜਾਬ ਦੇ ਕਿਸਾਨਾਂ ਦਾ ਮਸਲਾ ਇਹ ਤੁਸੀਂ ਦੇਖੋਗੇ ਦਿੱਲੀ ਕੱਲ ਕਿ ਸਾਰੇ ਦੇਸ਼ ਭਰ ਦੇ ਵਿੱਚੋਂ ਜਿਹੜੇ ਆ ਲੱਖਾਂ ਕਿਸਾਨ ਜਿਹੜੇ ਉੱਥੇ ਪਹੁੰਚਣਗੇ ਇਹ ਸਰਕਾਰ ਨੇ ਇਹ ਗੱਲ ਕਹੀ ਆ ਵੀ ਤੁਸੀਂ ਬੱਛਾਂ ਰਹੀਂ ਜਾਂ ਟ੍ਰੇਨਾਂ ਰਹੀਂ ਆ ਜਾਓ ਦੇ ਸਾਨੂੰ ਲੋੜ ਪਈ ਸਾਨੂੰ ਇੱਕ ਵਾਰੀ ਇਹ ਗੱਲ ਕਹਿ ਦਾਂ ਵੀ ਤੁਸੀਂ ਪੈਦਲ ਵੀ ਆ ਜਾਓ। ਤੇ ਅਸੀਂ ਪੈਦਲ ਵੀ ਤੁਰ ਕੇ ਦਿੱਲੀ ਜਾਵਾਂ। ਇਹ ਸਰਕਾਰ ਮਤਲਬ ਸੋਚਿਆ ਵੀ ਇਹ ਬੱਸਾਂ ਨਹੀਂ ਆ ਸਕਦੇ, ਟ੍ਰੇਨਾਂ ਨਹੀਂ ਆ ਸਕਦੇ। ਅਸੀਂ ਹਰ ਤਰ੍ਹਾਂ ਆ ਸਕਦੇ ਹਾਂ। ਜਦੋਂ ਅਸੀਂ ਉੱਥੋਂ ਉੱਠ ਕੇ ਇਹ ਉਦੋਂ ਇਹਨਾਂ ਨੇ ਕਿਹਾ ਸੀ ਇੱਕ ਕਮੇਟੀ ਬਣਾ ਦਿੰਨੇ ਆ ਤੇ ਆਪਣਾ ਤੁਹਾਡੀਆਂ ਮੰਗਾਂ ਜਿਹੜੀਆਂ ਮੰਨ ਲਿਆ ਜਾਣੀਆਂ। ਪਰ ਅੱਜ ਤੱਕ ਉਹਨਾਂ ਨੇ ਮੰਨੀਆਂ ਨਹੀਂ ਸਾਡੀਆਂ ਪੁਰੀਆਂ ਗੱਲਾਂ। ਉਹ ਤੇ ਜਿਹੜਾ ਕਰੂਣ ਸੀਗੇ ਜਿਹੜੇ ਉਹਨਾਂ ਵਾਪਸ ਲੈ ਲੇ ਪਰ ਜਿਹੜੀ ਐਮਐਸਪੀ ਦੀ ਗੱਲ ਸੀਗੀ ਹੋਰ ਫਸਲਾਂ ਦੇ ਉਹ ਨਾਲੇ ਤੱਕ ਨਹੀਂ ਸਾਨੂੰ ਦਿੱਤੀ ਸਰਕਾਰ ਦਾ ਰਵਈਆ ਇਹ ਹੈ ਕਿ ਉਹ ਪਹਿਲਾਂ ਗੱਲਾਂ ਮੁੱੱਕੀ ਇਹ ਮਨੇ ਬਣ ਦੇ ਦਿੱਤੀਆਂ ਵੀ ਹਾਂ ਵਾਹੀ ਮੰਗਾ ਤੀਆਂ ਤੁਹਾਡੀਆਂ ਦੇਤੀਆਂ ਸਾਨੂੰ ਤੇ ਮੁੜਕੇ ਮੁੱਕਰ ਗਈ ਆ ਬੇਈਮਾਨ ਹੋਣ ਲਈ ਤੇ ਇਹਨਾਂ ਨੇ ਸਾਨੂੰ ਇਹ ਮਾਰੂ ਜ਼ਮੀਨਾਂ ਵਟਣ ਲਈ ਆ ਇਹ ਨਹੀਂ ਵਟੀਆਂ ਚਾਹੀਦੀਆਂ ਨੂੰ ਸਰਕਾਰ ਨੂੰ ਸਮਝਿਆ ਤੁਹਾਨੂੰ ਕਰਨ ਕੰਨ ਕੀ ਤੇ ਸਮਝ ਨਹੀਂ ਇਹ ਨਿਰਦੀਰ ਨਹੀਂ ਵਰਤਣਾ ਚਾਹੀਦਾ ਸਾਡੇ ਦੋ ਰੋ ਜੇ ਕਰਖਾਨਾ ਗਏ ਨੇ ਉਹਨਾਂ ਨੇ ਉਹਨਾਂ ਨੇ लाठीचार्ज ਵੀ ਕੀਤਾ ਹੈ ਅਸਲ ਗੱਲ ਵੀ ਛੁਟੇ ਨਹੀਂ ਕਈ ਸਾਡੇ ਪੀਛੇ ਹੋ ਗਏ ਨੇ ਆਪਣਾ ਨਾਮ ਲਓ ਮੇਰਾ ਨਾਮ ਹਰਜੀਤ ਸਿੰਘ ਜਿਲ੍ਹਾ ਪ੍ਰਧਾਨ ਜ਼ਮੂਰੀ ਕਿਸਾਨ ਸਭਾ ਗੁਰਦਾਸਪੁਰ ਬੋਲੋ ਅੱਛਾ ਤੁਸੀਂ ਚੱਲੇ ਹੋ ਕਿਵੇਂ ਦੀ ਤਿਆਰੀਆਂ ਹੈਗੀਆਂ ਕੜੀਆਂ ਜੇ ਆਪਾਂ ਕਰਤਰੀਏ ਬਲਦੇ ਜਿਹੜੀ ਤਿਆਰੀਆਂ ਤੁਸੀਂ ਬਸ ਥੋੜੇ ਮਿੰਟਾਂ ਤੱਕ ਦੇਖੋਗੇ ਪੀ ਇਸ ਤਰ੍ਹਾਂ ਦੇ ਜਿਹੜੇ ਆ ਕਾਫੀ ਜਥੇ ਜਿਹੜੇ ਇੱਥੇ ਆਉਣਗੇ ਤਿਆਰੀਆਂ ਜਿਹੜੀਆਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਨੇ ਇਹ ਦਿੱਲੀ ਦੀ ਜਿਹੜੀ ਰੈਲੀ ਆ ਇਹ ਇਤਿਹਾਸਕ ਰੈਲੀ ਹੋਏਗੀ ਔਰ ਇਹ ਰੈਲੀ ਜਿਹੜੀ ਆ ਮੋਦੀ ਨੂੰ ਜਿਹੜੀ ਇੱਕ ਵੱਡੀ ਚੇਤਾਵਨੀ ਹੋਏਗੀ ਕਿ ਜਿਹਦੇ ਤੋਂ ਜਿਸ ਤਰ੍ਹਾਂ ਦਾ ਉਹਨੇ ਭਰਮ ਪਾ ਲਿਆ ਤੇ ਇਹ ਜਿਹੜਾ ਸਰਕਾਰੀ ਮੀਡੀਆ ਇਹ ਪ੍ਰਚਾਰ ਕਰ ਰਿਹਾ ਵੀ ਇਹ ਸਿਰਫ ਪੰਜਾਬ ਦਾ ਮਸਲਾ ਪੰਜਾਬ ਦੇ ਕਿਸਾਨਾਂ ਦਾ ਮਸਲਾ ਇਹ ਤੁਸੀਂ ਦੇਖੋਗੇ ਦਿੱਲੀ ਕੱਲ ਕਿ ਸਾਰੇ ਦੇਸ਼ ਭਰ ਦੇ ਵਿੱਚੋਂ ਜਿਹੜੇ ਆ ਲੱਖਾਂ ਕਿਸਾਨ ਜਿਹੜੇ ਉੱਥੇ ਪਹੁੰਚਣਗੇ ਇਹ ਸਰਕਾਰ ਦੀ ਜਿਹੜੀ ਆ ਨੀਂਦ ਉਡਾ ਦੇਗੀ ਔਰ ਸਾਡੀਆਂ ਜਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਸਰਕਾਰ ਵੀ ਜਿਹੜੀ ਆ ਇਹ ਬਗਾਏ ਜਾਇਜ਼ ਕਹਿੰਦੀ ਆ ਲੇਕਿਨ ਉਹ ਕਿਸ ਕਈ ਕਾਰਨਾ ਕਰਕੇ ਉਹਨਾਂ ਦਾ ਜਿਹੜਾ ਐਲਾਨ ਨਹੀਂ ਕਰ ਲਈ ਮੰਗ ਮੰਨ ਨਹੀਂ ਰਹੀ ਤੇ ਉਹ ਜਿਹੜੀਆਂ ਨੇ ਮੰਗਾਂ ਉਹਨੂੰ ਅੱਜ ਨਹੀਂ ਤੇ ਕੱਲ ਕੱਲ ਨਹੀਂ ਤੇ ਪਰਸੋਂ ਹੀ ਮੰਨਣੀਆਂ ਪੈਣਗੀਆਂ ਤਿਆਰੀਆਂ ਦਾ ਜਿਹੜਾ ਜੋ ਜਲਾ ਲਿਆ ਉਹ ਆ ਸਟੇਸ਼ਨ ਤੇ ਵੇਖ ਲਓ ਇਹ ਸਾਡਾ ਜ ਥੋੜਾ ਜਿਹਾ ਏਰੀਆ ਆ ਤੇ ਬਹੁਤ ਵੱਡੀ ਗਿਣਤੀ ਦੇ ਕਿਸਾਨ ਜਿਹੜੇ ਆ ਉਹ ਆ ਰਹੇ ਆ ਪੜਾਉ ਛਾਏ ਕਿਸਾਨਾਂ ਦੇ ਵਿੱਚ ਤੇ ਨਾਲ ਦੀ ਨਾਲ ਹੀ ਇਹ ਵੀ ਆ ਕਿ ਇਸ ਰੈਲੀ ਤੋਂ ਬਾਅਦ ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ ਜਿਹਦੇ ਵਿੱਚ ਤਕਰੀਬਨ ਪਾਉਨੇ 500 ਜਥੇਬੰਦੀ ਜਿਹੜੀ ਆ ਪੂਰੇ ਦੇਸ਼ ਦੀ ਜਿਹੜੀ ਉਹਦੇ ਵਿੱਚ ਸ਼ਾਮਲ ਆ ਇਹ ਉਹਦੇ ਵੱਲੋਂ ਸੱਦਾ ਹੈ ਤੇ ਇਹ ਸੱਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਦੀ ਦੀ ਜਿਹੜੀ ਆ ਜਿਹੜਾ ਉਹ ਸਟੰਟ ਕਰ ਰਿਹਾ ਕਿਸਾਨਾਂ ਨੂੰ ਬਦਨਾਮ ਕਰਦਾ ਕਿਸਾਨਾਂ ਨੂੰ ਮਜ਼ਦੂਰਾਂ ਨਾਲੋਂ ਦੁਕਾਨਦਾਰਾਂ ਨੂੰ ਨਿਖੇੜਨ ਦਾ ਜਿਹੜੀ ਇਹ ਲਹਿਰ ਪੂਰੇ ਦੇਸ਼ ਦੇ ਵਿੱਚ ਕਾਰਪੋਰੇਟ ਦੇ ਖਿਲਾਫ ਜਿਹੜੀ ਬਣ ਰਹੀ ਆ ਉਹਨੂੰ ਤੋੜਨ ਦਾ ਯਤਨ ਕਰ ਰਿਆ ਇਹ ਲਹਿਰ ਜਿਹੜੀ ਅੱਗੇ ਨਾਲੋਂ ਕਈ ਗੁਣਾ ਵੱਧ ਮਜ਼ਬੂਤ ਆ ਜਿੰਨਾ ਜਿੰਨਾ ਇਲਾਕਿਆਂ ਚੋਂ ਆਏ ਆ ਉਹਨਾਂ ਇਲਾਕਿਆਂ ਚ ਪਿਛਲੇ ਅੰਦੋਲਨ ਦੇ ਨਾਲੋਂ ਕਈ ਗੁਣਾ ਜਿਹੜਾ ਵੱਧ ਉਤਸ਼ਾਹ ਪਾਇਆ ਜਾ ਰਿਹਾ ਤੇ ਕਈ ਗੁਣਾ ਜਿਹੜੀ ਸ਼ਕਤੀ ਆ ਇਹ ਕਿਸਾਨਾਂ ਦੀ ਵਾਧ ਆ ਕਿਦਾਂ ਸਵੇ ਜੋ ਕਿ ਕਿਹੜੀ ਅਸੀਂ ਮੰਗ ਆ ਕਿ ਜਿਹੜੀ ਸਰਕਾਰ ਨੂੰ ਤੁਸੀਂ ਸਮਝੋ ਕਿ ਪਹਿਲ ਦੇ ਆਧਾਰ ਤੇ ਪੂਰੀ ਕਰੋ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਸਾਡੀ ਹੁਣ ਐਮਐਸਪੀ ਦੀ ਮੰਗ ਆ ਕਿਉਂਕਿ 23 ਫਸਲਾਂ ਤੇ ਸਰਕਾਰ ਨੇ ਐਮਐਸਪੀ ਜਿਹੜੀ ਆ ਉਹ ਐਲਾਨ ਕੀਤੀ ਆ ਲੇਕਿਨ ਐਲਾਨ ਹੀ ਕੀਤੀ ਆ ਚੁੱਕਲੀ ਕੁਝ ਨਹੀਂ ਉਹ ਚ ਦੋ ਫਸਲਾਂ ਜਿਹੜੀਆਂ ਨੂੰ ਚੁੱਕੀਆਂ ਜਾ ਰਹੀਆਂ ਕਣਕ ਤੇ ਝੋਨਾ ਹੋਰ ਕਿਸੇ ਫਸਲ ਨੂੰ ਜਿਹੜੇ ਉਹ ਨਹੀਂ ਚੁੱਕਰੀ ਉਹ ਵੀ ਪੰਜਾਬ ਹਰਿਆਣਾ ਤੋਂ ਕੁਝ ਦਿੱਲੀ ਦਾ ਉੱਤਰ ਪ੍ਰਦੇਸ਼ ਦਾ ਏਰੀਆ ਉਸ ਤੋਂ ਚੁੱਕਰੀ ਆ ਬਾਕੀ ਦੇਸ਼ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ ਇਸ ਕਰਕੇ ਇਹ ਜਿਹੜੀ ਐਮਐਸਪੀ ਦੀ ਮੰਗ ਆ ਇਹ ਇੰਨੀ ਜ਼ਰੂਰੀ ਆ ਕਿ ਕਿਸਾਨ ਦੇ ਜੀਵਨ ਤੇ ਮਰਨ ਦਾ ਸਵਾਲ ਆ ਕਿਉਂਕਿ ਇਸ ਤੋਂ ਬਿਨਾਂ ਇਹ ਕਿਸਾਨ ਜਿੰਦਾ ਨਹੀਂ ਰਹਿ ਸਕਦਾ ਕਿਉਂਕਿ ਤੁਸੀਂ ਆਪ ਹੀ ਦੇਖਦੇ ਹੋ ਕਿ ਇਹ ਕਿਸਾਨ ਵੀ ਲੁੱਟਿਆ ਜਾਂਦਾ ਤੇ ਜਿਹੜਾ ਇਹਨੂੰ ਇਸ ਚੀਜ਼ਾਂ ਦੀ ਖਪਤ ਕਰਦਾ ਉਹ ਵੀ ਲੁੱਟਿਆ ਜਾਂਦਾ ਜਦੋਂ ਫਸਲ ਹੁੰਦੀ ਆ ਉਦੋਂ ਉਹਦਾ ਰੇਟ ਜਿਹੜਾ ਨਗੂਣਾ ਹੁੰਦਾ ਜਦੋਂ ਬਾਜ਼ਾਰ 'ਚ ਵਿਕਦੀ ਆ ਜਿਹਨੂੰ ਕਿਸੇ ਨੂੰ ਫ੍ਰੀਜ਼ਨ ਲਈ ਘਰ ਫ੍ਰੀਜ਼ ਕੇ ਲੈ ਕੇ ਜਾਂਦਾ ਉਦੋਂ ਜਿਹੜੀ 5 ਰੁਪਏ ਦੀ ਜਿਹੜੀ ਚੀਜ਼ ਆ ਉਸ ਨੂੰ 50 ਰੁਪਏ 100 ਰੁਪਏ ਦੇ ਵਿੱਚ ਜਿਹੜੀ ਉਹ ਮਿਲਦੀ ਆ ਇਸ ਕਰਕੇ ਦੋਹੀ ਹੱਥੀਂ ਜਿਹੜਾ ਕਾਰਪੋਰੇਟ ਸਾਨੂੰ ਜਿਆ ਲੁੱਟ ਰਿਹਾ ਇਹ ਜਿਹੜਾ ਗੈਪ ਆ ਇਹ ਤਾਂ ਹੀ ਘਟਦਾ ਵੀ ਜੇ ਐਮਐਸਪੀ ਹੋਵੇ ਤੇ ਹਰ ਬੰਦੇ ਨੂੰ ਪਤਾ ਹੋਵੇ ਕਿ ਐਸ ਚੀਜ਼ ਦਾ ਆਹ ਬੋਲ ਨੂੰ ਇਹਨਾਂ ਨੇ ਖਰੀਦੀ ਆ ਤੇ ਥੋੜੇ ਵਰਕ ਦੇ ਨਾਲ ਜਿਹੜੀ ਆ ਆਪਣਾ ਦੇ ਨਾਲ ਉਹ ਜਿਹੜੀ ਆ ਉਹਨੂੰ ਕਹਿ ਸਕਦਾ ਦਬਾਅ ਪਾ ਸਕਦਾ ਵੀ ਤੂੰ ਤਾਂ ਪਈ 20 ਰੁਪਏ ਦੀ ਚੀਜ਼ ਜਿਹੜੀ ਖਰੀਦੀ ਆ ਤੂੰ 25 ਲਾ ਲੈ 30 ਲਾ ਲੈ ਉਹ 100 ਰੁਪਏ ਨਹੀਂ ਲਾ ਸਕਦਾ ਇਸ ਕਰਕੇ ਦੋਨਾਂ ਨੂੰ ਖਪਤਕਾਰ ਨੂੰ ਵੀ ਤੇ ਕਿਸਾਨ ਨੂੰ ਵੀ ਐਮਐਸਪੀ ਦੇ ਨਾਲ ਜਿਹੜਾ ਉਹ ਉਹ ਫਾਇਦਾ ਹੋਏਗਾ ਤੇ ਉਹ ਕਿਸਾਨ ਦਾ ਵੀ ਜਿਹੜਾ ਜੀਵਨ ਜਿਹੜਾ ਚੜ੍ਹ ਚੁੱਕਿਆ ਹੈ ਦੇ ਪਿੰਡ ਦਾ ਮੈਂ ਪ੍ਰਧਾਨ ਹਾਂ ਇਹ ਸਰਕਾਰ ਨੇ ਇਹ ਗੱਲ ਕਹੀ ਆ ਵੀ ਤੁਸੀਂ ਬੱਸਾਂ ਰਹੀਂ ਜਾਂ ਟ੍ਰੇਨਾਂ ਰਹੀਂ ਆ ਜਾਓ ਇਹ ਸਾਨੂੰ ਲੋੜ ਪਈ ਸਾਨੂੰ ਇੱਕ ਵਾਰੀ ਇਹ ਗੱਲ ਕਹਿ ਦਾਂ ਵੀ ਤੁਸੀਂ ਪੈਦਲ ਵੀ ਆ ਜਾਓ ਤੇ ਅਸੀਂ ਪੈਦਲ ਵੀ ਤੁਰ ਕੇ ਦਿੱਲੀ ਜਾਵਾਂਗੇ ਇਹ ਸਰਕਾਰ ਮਤ ਸੋਚਿਆ ਵੀ ਇਹ ਬੱਸਾਂ ਰਹੀਂ ਨਹੀਂ ਆ ਸਕਦੇ ਟ੍ਰੇਨਾਂ ਰਹੀਂ ਨਹੀਂ ਆ ਸਕਦੇ ਅਸੀਂ ਹਰ ਤਰ੍ਹਾਂ ਆ ਸਕਣੀ ਆ ਔਰ ਜਾਵਾਂਗੇ ਤੁਹਾਨੂੰ ਬੱਸਾਂ ਰਹੀਂ ਆ ਗਿਆ ਤੇ ਬੱਸਾਂ ਰਹੀਂ ਹੀ ਚੱਲਿਆ ਟ੍ਰੇਨਾਂ ਰਹੀਂ ਚੱਲਿਆ ਇਹ ਕਰਕੇ ਹੀ ਇਹ ਸਰਕਾਰ ਨੂੰ ਬੇਨਤੀ ਕਰਨੀਆਂ ਕਿ ਡੋਲੇ ਬੇਰਾ ਦਾ ਕੁਝ ਨਹੀਂ ਵਿਗੜਿਆ ਜੇ ਝੋਲੀ ਚ ਪਾ ਲਈਏ ਤਾਂ ਕੋਈ ਗੱਲ ਨਹੀਂ ਪੁਰ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਜਿਹਨੂੰ ਭੁੱਲਿਆ ਨਹੀਂ ਗਣਦੇ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਉਹਨੂੰ ਮੰਨ ਜਾਣਾ ਚਾਹੀਦਾ ਕਿਸਾਨਾਂ ਦੇ ਹੱਥ ਉਹਨਾਂ ਨੂੰ ਦੇ ਦੇਣੇ ਚਾਹੀਦੇ ਕਿਉਂਕਿ ਕਿਸਾਨਾਂ ਨੂੰ ਤੰਗ ਨਾ ਕਰਨੇ ਇਹ ਕਰਕੇ ਇਹੋ ਹੀ ਸਾਡੀ ਬੇਨਤੀ ਆ ਕਿ ਕਿਸਾਨਾਂ ਦੇ ਹੱਕ ਕਿਸਾਨਾਂ ਨੂੰ ਦਿੱਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਿੰਦਰਪਾਲ ਸਿੰਘ ਹੈ ਜੀ ਮੈਂ ਕਲਾਂ ਨੌਰ ਤੋਂ ਜੀ ਕਿਵੇਂ ਦੇਖਦੇ ਹੋ ਕਿਸਾਨ ਜੀ ਜਿਹੜੀ ਜਾਣਾ ਪਰਦੇਸ ਜਾਣਾ ਜਾਂ ਦਿੱਲੀ ਜਾਣਾ ਆਪਣੀ ਮੰਗਾਂ ਨਾਲ ਕਿੰਨਾ ਕਿ ਤੁਸੀਂ ਸਮਝ ਸਕੋ ਹਾਂ ਦੇਖੋ ਜੀ ਇਹ ਸੌਖਾ ਬੰਦਾ ਕੋਈ ਨਹੀਂ ਜਾਂਦਾ ਦੁਖੀ ਹੋ ਕੇ ਜਾਂਦਾ ਇਨ੍ਹਾਂ ਸਰਕਾਰਾਂ ਤੋਂ ਇਹ ਨੂੰ ਚਾਰਨਿੰਗ ਆ ਕਿ ਉਹ ਸੜਕਾਂ ਤੇ ਜਾਂ ਇਹ ਸਫਰ ਕਰੇ ਇਨ੍ਹਾਂ ਜਾਂ ਕਿਤੇ ਵੀ ਜਾਏ ਇਹ ਸਾਡੀ ਮਜਬੂਰੀ ਆ ਕਿ ਅਸੀਂ ਇਹ ਇਨ੍ਹਾਂ ਸਰਕਾਰਾਂ ਨੇ ਸਾਨੂੰ ਇਸ ਬੰਨੇ ਝੋਕਿਆ ਕਿ ਤੁਸੀਂ ਇਹ ਬਸ ਸੜਕਾਂ ਤੇ ਰੋਲੋ ਤੇ ਅਸੀਂ ਤੁਹਾਡੀ ਕੋਈ ਗੱਲ ਮੰਨਣੀ ਨਹੀਂ ਜਦੋਂ ਅਸੀਂ ਉਥੋਂ ਉੱਠ ਕੇ ਉਦੋਂ ਇਹਨਾਂ ਨੇ ਕਿਹਾ ਸੀ ਕਮੇਟੀ ਬਣਾ ਦਿੰਨੇ ਆ ਤੇ ਆਪਣਾ ਤੁਹਾਡੀਆਂ ਮੰਗਾ ਜਿਹੜੀਆਂ ਮੰਨ ਲਿਆ ਜਾਣੀਆਂ ਪਰ ਅੱਜ ਤੱਕ ਉਹਨਾਂ ਨੇ ਮੰਨੀਆਂ ਨਹੀਂ ਸਾਡੀਆਂ ਪੂਰੀਆਂ ਗੱਲਾਂ ਉਹ ਤੇ ਜਿਹੜਾ ਕਰੋਨ ਸੀਗੇ ਜਿਹੜੇ ਉਹਨਾਂ ਵਾਪਸ ਲੈ ਲੇ ਪਰ ਜਿਹੜੀ ਐਮਐਸਪੀ ਦੀ ਗੱਲ ਸੀਗੀ ਹੋਰ ਫਸਲਾਂ ਦੇ ਉਹਨਾਂ ਅਜੇ ਤੱਕ ਨਹੀਂ ਸਾਨੂੰ ਦਿੱਤੀ ਸਾਨੂੰ ਸਾਡੀ ਮਜਬੂਰੀ ਆ ਕਿ ਅਸੀਂ ਦਿੱਲੀ ਤੱਕ ਸਾਨੂੰ ਜਾਣਾ ਪੈ ਰਿਆ ਕੋਈ ਸ਼ੌਂਕ ਨਹੀਂ ਸਾਨੂੰ ਘਰ ਛੱਡਣ ਦਾ ਕੋਈ ਛੱਡ ਕੇ ਦੱਸੇ ਘਰ ਕੁਝ ਦਿਹਾੜੀ ਨਹੀਂ ਇੱਕ ਮਿੰਟ ਨਹੀਂ ਕੋਈ ਇਧਰ ਉਧਰ ਹੁੰਦਾ ਪਰ ਆਪਾਂ ਦੀ ਸਾਨੂੰ ਜੇ ਲੋਡ ਪਈ ਜਿੰਨੀ ਦੇਰ ਵੀ ਉਹ ਭਾਲਣੀ ਅਸੀਂ ਬਹਿ ਵੀ ਸਕਨੇ ਆ ਜੇ ਪਹਿਲਾ ਸਾਲ ਬੈਠੇ ਰਿਆਂ ਦੇ ਕੋੜ ਕੀ ਫਰਕ ਪੈਣਾ ਹੁਣ ਵੀ ਜਾਵਾਂਗੇ ਸਾਡੀ ਮਜਬੂਰੀ ਆ ਕੋਈ ਸ਼ੌਂਕ ਨਹੀਂ ਗਾ ਪਰ ਅਸੀਂ ਜਿੱਤ ਚਾਹੁੰਦੇ ਆ ਸਾਡੀ ਜਿਹੜੀ ਜਿੱਤ ਸਾਡੀ ਮਜਬੂਰੀ ਸਾਨੂੰ ਜਿਹੜਾ ਸਾਨੂੰ ਇਹ ਵੀ ਗੱਲ ਆ ਵੀ ਸਾਡੇ ਨਾਲ ਕਿਸਾਨ ਨੇ ਤੇ ਮਜ਼ਦੂਰ ਵੀ ਸਾਡੇ ਨਾਲ ਨੇ ਦੁਕਾਨਦਾਰ ਵੀ ਨੇ ਸਾਡੇ ਨਾਲ ਤੇ ਆਪਾਂ ਹਰ ਹਾਲੇ ਹਾਈਲੇ ਜਿਹੜਾ ਜਿੱਤ ਪ੍ਰਾਪਤ ਕਰਾਂਗੇ ਆਪਣਾ ਨਾਮ ਦੱਸੋ ਸਲੱਖਣ ਸਿੰਘ ਜੀ ਸਲੱਖਣ ਸਿੰਘ ਜੀ ਤੁਸੀਂ ਦਿੱਲੀ ਚਲੇ ਹੋ ਬੈਗ ਵੀ ਲੱਗਾ ਬੈਗ ਵੀ ਮੋਢੇ 'ਮਾਫ ਲੈ ਹਾਂਜੀ ਕਿੰਨੀ ਤਿਆਰੀ ਹੈਗੀ ਸਭ ਦੀ ਤਿਆਰੀ ਅਸੀਂ ਉਹ ਜਿਹੜਾ ਆਪਣਾ ਮੀਟਿੰਗ ਹੋ ਰਹੀ ਆ ਮਾ ਮਾਪਾ ਜਾ ਕੇ ਮੀਟਿੰਗ ਜਿਹੜੀ ਹੋ ਰਹੀ ਆ ਉਹਦੇ ਮਾਰਚ ਚਲੇ ਆ ਸਾਨੂੰ ਕਾਲ ਆਈ ਸੀ ਤੇ ਆਪਣਾ ਰਾਜੇਵਾਲ ਉਹਨਾਂ ਵੱਲੋਂ ਅਸੀਂ ਕਾਲ ਦੇ ਵਿੱਚ ਅਸੀਂ ਜਾ ਰਹੇ ਆ ਵੀ ਜਿੱਤਾਂ ਵੀ ਉਹ ਕਹਿਣਗੇ ਉਸ ਤੱਕ ਹੀ ਜਾਣਾ ਉਹਦੇ ਇਸ਼ਾਰਾ ਹੋਣਾ ਸੀ ਹਾਂ ਕਹਿ ਤੀ ਸ਼ਾਮ ਲਈ ਜਹੁਣ ਵਾਸਤੇ ਗਏ ਕਿਦਾਂ ਸਮਝੋ ਸਰਕਾਰ ਦਾ ਦਵਈਆ ਕਿਦਾਂ ਸਮਝੀ ਦਿਓ ਸਰਕਾਰ ਦਾ ਰਵਈਆ ਇਹ ਹੈ ਕਿ ਉਹ ਪਹਿਲਾਂ ਗੱਲਾਂ ਮੁੱਕਰ ਗਈ ਐ ਮਨੇ ਬਣ ਦੇ ਦਿੱਤੀਆਂ ਵੀ ਹਾਂ ਵਾਹੀ ਮੰਗਾ ਤੇ ਵੀ ਆ ਤੁਹਾਡੀਆਂ ਦੇ ਦਿੱਤੀਆਂ ਸਾਨੂੰ ਤੇ ਮੁੜ ਕੇ ਮੁੱਕਰ ਗਈ ਆ ਬੇਈਮਾਨ ਹੋਣ ਲਈ ਆ ਹਾਂ ਫੋਨ ਕਹਿੰਦੇ ਸੀ ਵੀ ਤੁਸੀਂ ਦਿੱਲੀ ਨਹੀਂ ਆਉਣਾ ਤੇ ਟਰੱਕਾਂ ਟ੍ਰੈਂਟਾਂ ਲੀਂਦੇ ਨਹੀਂ ਆਉਣਾ ਅਸੀਂ ਆਖ ਰਹੇ ਹਾਂ ਬੱਚਾ ਤੇ ਜਾਵਾਂਗੇ ਗੱਡੀਆਂ ਤੇ ਜਾਵਾਂਗੇ ਅਸੀਂ ਉੱਥੇ ਜਾ ਕੇ ਹੰਜਾਣਾ ਹੀ ਜਾਣਾ ਵਾ ਜਿੱਤਾਂ ਵੀ ਹੋ ਸਕੇ ਉਸ ਤੱਕ ਜਾਵਾਂ ਜੇ ਕੋਈ ਹਨ ਅਟਕਣਾ ਪੈਂਦੀ ਅਸੀਂ ਉਹ ਜਿਹੜੇ ਮੱਛੇ ਸੀ ਉਹ ਝੱਲਾਂਗੇ ਜੋ ਵੀ ਦੁੱਖ ਆਵੇ ਜਾਂ ਤਕਲੀਫ ਆਵੇ ਕੁਝ ਵੀ ਆਏ ਉਹ ਘੇੜਾ ਕੇ ਵੀ ਅਸੀਂ ਉੱਤੇ ਇਸ ਮਰਦ ਵਿੱਚ ਜਾਣਾ ਇਹ ਨਹੀਂ ਵੀ ਇਸ ਲੰਗਰ ਲੈ ਕੇ ਜਾਣਾ ਵਾ ਲੰਗਰ ਦਾ ਮਿਲ ਗਿਆ ਜ ਨਹੀਂ ਮਿਲੇਗਾ ਜਾਂ ਲੈ ਕੇ ਜਾਣਾ ਨਹੀਂ ਹੋਲੀਪੁਰ ਲੰਗਰ ਦੀ ਉਹ ਨਹੀਂ ਕੋਈ ਕੋਈ ਨਹੀਂ ਕੇ ਵੀ ਲੈ ਕੇ ਅਸੀਂ ਉਹ ਟਾਈਮ ਜਿਹੜਾ ਅਸੀਂ ਕੱਢ ਕੇ ਆਉਣਾ ਹੈ ਜਿੰਨਾ ਚਿਰ ਸਾਡੀਆਂ ਗੱਲਾਂ ਨਾ ਮੰਗੀਆਂ ਮਨੇ ਉਹ ਹੱਥ ਚੱਕਰਾ। ਸੁਣ ਦੁੱਲਣ ਵੀ ਬੜਾ ਲੰਬਾ ਚੱਲਿਆ ਜੀ ਅੱਜ ਵੀ ਇੱਕ ਮਹਾਪੰਚਾਇਤ ਨਹੀਂ ਚੱਲੇ ਉਹ ਲੱਗਦਾ ਕਿ ਅੱਗੇ ਹੋਰ ਸਮਝੇ ਵੱਧ ਕੇ ਅਸੀਂ ਇੱਥੇ ਰਹਿਣਾ ਪਿਆ ਸਕੇ। ਲੜਾਂਗੇ। ਲੜਾਂਗੇ ਲੜਾਂਗੇ। ਅਸੀਂ ਹੱਕ ਸੱਚ ਵਾਸਤੇ ਲੜਨਾ ਹੈ। ਇਹ ਨਹੀਂ ਪਿੱਛੇ ਇਹ ਸਾਰਾ ਜਿਹੜਾ ਵਾ ਇਹ ਖੇਤੀ ਦਾ ਸਾਰਾ ਚੱਲ ਖੇਤੀ ਉੱਤੇ ਸਾਰੀ ਪਪਾਲ ਚੱਲਦੇ ਨੇ। ਖੇਤੀ ਸਭ ਕੁਝ ਚੱਲਦਾ ਹੈ। ਉਹਨਾਂ ਨੂੰ ਸਾਨੂੰ ਇਹ ਮਾਰੂ ਨੀਤੀਆਂ ਵਰਤਣ ਦੀ ਹੈ ਇਹ ਨਹੀਂ ਵਰਤਣੀਆਂ ਚਾਹੀਦੀਆਂ ਨੂੰ ਸਰਕਾਰ ਨੂੰ ਸਮਝਿਆ ਕਿ ਹੁਣ ਕੰਟੈਂਨ ਕਿ ਆਈ ਪੀ ਇਹ ਸਮਝ ਨਹੀਂ ਕਿ ਵਰਤੀਆਂ ਨਹੀਂ ਵਰਤਣਾ ਚਾਹੀਦਾ ਸਾਡੇ ਤੋਂ ਉਹ ਜੇ ਕਥਨ ਗਏ ਨੇ ਉਹਨਾਂ ਨੇ ਉਹਨਾਂ ਨੇ लाਠੀ ਚਾਰ ਦੀ ਕੀਤਾ ਹੈ ਅਸੂ ਗੈਸ ਵੀ ਛੁੱਟੇ ਨੇ ਕਈ ਸਾਡੇ ਚੀਜ਼ ਵੀ ਹੋ ਗਏ ਨੇ ਤੇ ਉਹ ਜਿਹੜਾ ਲਖਮੀਨ ਲਖੀ ਤੇ ਤੁਸੀਂ ਵੀ ਚੜੇ ਕਾਂਡ ਸਾਡਾ ਹੋਇਆ ਸਾਡੇ ਸਿੰਘ ਸੀ ਜੋਈ ਨੂੰ ਉਹਨਾਂ ਬਾਰੇ ਵੀ ਅਸੀਂ ਕਹਿੰਦੇ ਆ ਕਿ ਉਹਨਾਂ ਹੁਣ ਇਨਸਾਮੇ ਨਾ ਚੇਜਾ ਇਹ ਕਾਲੇ ਕਾਨੂੰਨ ਨੇ ਬਿਲਕੁਲ ਸਾਨੂੰ ਲਿਖਤੀ ਰੂਪ ਦੇ ਚੰਦ ਦਿੱਤੇ ਜਾਣ ਕੋਈ ਫੇਰ ਆ ਵੀ ਕਿਉਂਕਿ ਅਸੀਂ ਆਪਣੀ ਵਾਸਤੇ ਨਹੀਂ ਸਾਰਿਆਂ ਵਾਸਤੇ ਆਇਆ ਇੱਥੇ ਦੁਕਾਨਦਾਰ ਵੀ ਇੱਥੇ ਦੇ ਵਿੱਚ ਆ ਸਾਰਾ ਕੁਝ ਇੱਥੇ ਵਿੱਚ ਆ